ਬਈ ਮੈਨੂੰ ਪਤਾ ਲੱਗਿਆ ਜਿਹੜਾ harman cheema ਹੈ ਉਹ Master saleem ਦਾ ਸ਼ੋਅ ਲੈ ਗਿਆ।
ਉਹਨੇ ਚੈਲੰਜ ਵੀ ਕੀਤਾ ਉਹਨੂੰ।
ਹਾਂ, ਮਾਸਟਰ ਉਹ ਵੀਡੀਓ ਪਾਈ ਸੀ ਉਹਦੇ ਨੇ ਵੀ Master saleem ਨੂੰ ਮੇਰਾ ਓਪਨਲੀ ਚੈਲੰਜ ਆ, ਜਿੱਥੇ ਮਰਜ਼ੀ ਖੁੱਲਾ ਖਾੜਾ ਮੇਰੇ ਨਾਲ ਲਾ ਲੇ।
ਯਾਰ ਸਲੀਮ ਵੀ ਬਹੁਤ ਗਰਾਰੀਆਂ ਫਸਾਉਂਦਾ, ਅੜਾਊਗਾ ਕੰਮ ਉਹ ਦੇਖੀ ਤੂੰ।
ਉਹ ਨਹੀਂ ਵੀਰੇ, ਚੀਮੇ ਨੂੰ ਹਰਾਉਣਾ ਕੋਈ ਸੌਖੀ ਗੱਲ ਹੈ?
ਉਹ ਉੱਤੇ ਜਗਰਾਤਾ ਨਹੀਂ ਸੀ ਧਨੌਰੀ ਵਾਲਾ,
ਹਾਂ,
ਹਾਂ ਹਾਂ ਹਾਂ
ਜੋ ਉਹਦੇ ਬਾਈ ਦਾ Master saleem ਬਾਈ ਨੇ ਬੁੱਕ ਕੀਤਾ ਸੀਗਾ ਪਿੰਡ ਵਾਲੇ ਨੇ, ਉਹ harman cheema ਲੈ ਗਿਆ ਜਗਰਾਤਾ ਉਹ।
ਹਾਂ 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 ਹਾਂ, ਚੱਲ ਆਏਗਾ ਬਾਈ। ਹਾਂ, ਉਹ ਤਾਂ ਮੈਨੂੰ ਪਤਾ ਲੱਗਿਆ।
ਉਹ ਤਾਂ ਵੀਰੇ ਹੁਣ ਦੇਖਿਓ ਤੁਸੀਂ ਥੋੜੇ ਜਿਹੇ ਦਿਨਾਂ ਤੱਕ ਉਹਦੇ ਕੋਲ ਜਗਰਾਤੇ ਜਗਰਾਤੇ ਹੋ ਜਾਣਗੇ।
ਸਹੀ ਗੱਲ ਆ ਬਾਈ।
ਅੱਛਾ ਫਿਰ ਬਾਈ
ਉਹਨੇ ਸੌਣ ਹੀ ਨਹੀਂ ਦੇਣਾ ਕਿਸੇ ਨੂੰ।
ਨਾ ਬਾਈ, ਉਹਨੇ ਪਹਿਲਾਂ ਵੀ ਨਹੀਂ ਕੋਈ ਸੌਣ ਦਿੱਤਾ ਬਾਈ, ਸੌਣ ਹੁਣ ਵੀ ਨਹੀਂ।
ਸੱਚੀ ਗੱਲ।
ਹਰ ਸਲੀਮ ਬਾਈ ਨੇ ਵੀਡੀਓ ਪਾਈ ਸੀਗੀ, ਜਾ ਭਗਤਾ ਤੂੰ ਹੀ ਲਾ ਲਾ ਜਗਰਾਤੇ ਚੀਮੇ ਬਾਈ ਵਾਸਤੇ।
ਸਹੀ
ਹਾਂ,
ਹਾਂ,
ਬਾਈ, ਇੱਕ ਗੱਲ ਤਾਂ ਹੈ, ਬਾਈ ਨੇ ਸਾਰੇ ਸਿੰਗਰ ਬਿਪਤਾ 'ਚ ਪਾ ਰੱਖੇ ਨੇ ਪਤੰਦਰ ਨੇ।
ਇਹ ਗੱਲ ਹੈ ਵੀ
ਹੰਸ ਦਾ ਹੰਸ ਬਾਈ ਨਾਲ ਵੀ ਪੰਗਾ ਪੈ ਗਿਆ ਸੀ ਉਹ ਤਾਂ।
ਬਾਈ।
ਮੈਨੂੰ ਵੀ ਆਫਰ ਆਈ ਆ ਚੀਮੇ ਦੀ, ਕਹਿੰਦਾ ਵੀ ਮੇਰੀ ਸਟੇਜ ਸੈਕਟਰੀ ਕਰਦੀ ਤੂੰ ਮੇਰੀ ਆਸਟ੍ਰੇਲੀਆ ਵਾਲੀ।
ਹਾਂ,
ਅੱਛਾ।
ਤੇ ਮੈਂ ਕਿਹਾ ਚਲੋ ਠੀਕ ਆ। ਉਹ ਥੋੜੀ ਜਿਹੀ ਪੈਸੇ ਕੰਨੀ ਮਤਲਬ ਫਸੀ ਹੋਈ ਆ ਕੁੰਡੀ, ਉਹ ਪੈਸੇ ਘੱਟ ਦੇ ਰਿਹਾ ਮਾੜੇ ਜਿਹੇ।
ਨਹੀਂ ਨਹੀਂ, ਜਦੋਂ ਉੱਥੇ ਚੀਮੇ ਬਾਈ ਦਾ ਖਾੜਾ ਬੁੱਕ ਕਰਨ ਉਹ ਆਏ ਨਹੀਂ ਸੀਗੇ ਮੁੰਡੇ
ਹਾਂ ਬਾਈ, ਹਾਂ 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 ਹਾਂ, ਭੱਲ ਮਾਜਰੇ ਵਾਲੇ ਬਾਈ।
ਭੱਲ ਮਾਜਰੇ ਵਾਲੇ, ਕਹਿੰਦੇ ਬਾਈ ਚੀਮੇ ਬਾਈ ਨੂੰ ਮਿਲਣਾ ਵੀ ਮੀਟਿੰਗ ਕਰਨੀ ਆ।
ਹਾਂ।
ਹੂੰ।
ਬਾਈ ਲਵੇ ਟਾਈਮ ਕਿੱਥੇ?
ਨਾ ਬਾਈ, ਨਾ।
ਯਾਰ ਇੱਕ ਗੱਲ ਦੇਖੋ, ਟਾਈਮ ਹੀ ਨਹੀਂ ਹੈ ਬੰਦੇ ਕੋਲੇ, ਦੱਸੋ।
ਨਾ ਬਾਈ, ਹੈਰਾਨਗੀ ਦੀ ਗੱਲ ਆ।
ਅੱਛਾ, ਆਪਾਂ ਉਹਦਾ ਇੱਕ ਨੰਬਰ ਲਾਇਆ, ਸਾਨੂੰ 2 ਦਿਨ ਪਹਿਲਾਂ ਨੰਬਰ ਦਿੱਤਾ, ਤੀਏ ਦਿਨ ਲਾਇਆ ਕੋਈ ਨੰਬਰ ਨਹੀਂ ਲੱਗਾ। ਚੌਥੇ ਦਿਨ ਉਹਦਾ ਫੋਨ ਆਇਆ, ਹੋਰ ਨੰਬਰ, ਹੋਰ ਨੰਬਰ, ਨੰਬਰ ਤੋਂ ਨੰਬਰ ਚੇਂਜ।
ਨੰਬਰ ਬੰਦ
ਮੇਰਾ ਪਰਸਨਲ ਨੰਬਰ ਆ, ਕਹਿੰਦਾ ਬਾਈ ਕਿਸੇ ਨੂੰ ਦੇਣਾ ਨਹੀਂ।
ਪੰਜ ਬੰਨੀ ਫਿਰਦਾ ਨੰਬਰਾਂ ਦਾ ਪਤੰਦਰ ਯਾਰ।
ਅੱਛਾ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੁੱਛਾਂ ਸੈੱਟ ਕਰਾਉਣਾ ਕਿੰਨੇ ਪੈਸਿਆਂ 'ਚ ਕਰਾਉਣਾ?
ਹਾਂਜੀ, ਮੇਰਾ ਲੱਗ ਜਾਂਦਾ 700-800 ਰੁਪਇਆ,
ਉਹ 2300 ਰੁਪਏ 'ਚ ਕਰਾ ਕੇ ਆਇਆ ਮੁੱਛਾਂ, ਕੱਲੀਆਂ ਮੁੱਛਾਂ ਸੈੱਟ 2300 ਰੁਪਏ 'ਚ।
ਆਏ ਓਏ ਰੱਬਾ।
2300 ਰੁਪਏ ਜਾ।
ਹੂੰ।
ਬਾਈ, ਦਾੜੀ ਦੇ ਐਕਸਟਰਾ ਪੈਸੇ ਨੇ।
ਦਾੜੀ ਦੇ ਐਕਸਟਰਾ
ਉਹ ਗਾਣਾ ਕਿਹੜਾ ਰਿਹਾ ਉਹਦਾ,
ਸਲੇਟੀਆਂ ਬਾਈ,
ਸਲੇਟੀ।
ਕਿਵੇਂ ਦੀ ਉਹ ਗਾਣਾ
ਮੈਨੂੰ ਪਤਾ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ, ਮੈਨੂੰ ਪਤਾ।
ਬਾਈ ਚੱਲੂ ਗਾਣਾ।
ਹਿੱਟਾ ਬਾਈ।
ਹਿੱਟ ਹੈਗਾ?
ਬਾਈ ਹੋਰ ਸੁਣੋ, ਗੀਤ ਦੀ ਗਰਾਰੀ ਦੇਖੋ, 18 ਤਰੀਕ ਨੂੰ ਸਲੇਟੀਆਂ, 18 ਨੂੰ ਕਿਸਮਤ ਐਮੀ ਵਿਰਕ ਦਾ, ਐਮੀ ਵਿਰਕ ਨਾਲ ਟੱਕਰ ਵੀ ਸਿੱਧੀ, ਐਮੀ ਵਿਰਕ ਦਾ ਗੀਤ
ਬਸ
ਓਏ ਹੋਏ,
ਪੜ ਗਿਆ।
ਬਸ ਪੈ ਗਿਆ
ਮੈਨੂੰ ਲੱਗਦਾ ਐਵੇਂ ਗਿਆ ਫਿਰ, ਕਿਉਂਕਿ
ਐਮੀ
ਗਿਆ ਐਵੇਂ ਤਾਂ ਬਾਈ।
harman cheema ਜਿਹੜਾ ਨਾ
ਹਰਮਨ ਦੀ ਗਾਇਕੀ ਵੀ ਤੁਹਾਨੂੰ ਪਤਾ ਇੱਕ ਯਾਰ।
ਉਹਨੂੰ ਆਲ ਵਰਲਡ ਸੁਣਦਾ।
ਬੋਲਦਾ
Love you all.
Love you all ਹੈ ਬਾਈ, ਲਵ you all ਹੈ।
Love you all
ਬੇਟਾ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਸ਼ੈਰੀ ਮਾਨ ਦਾ ਲਵ you all ਆ ਕਿ ਹਰਮਨ ਚੀਮੇ ਦਾ ਆਲ ਆ।
ਬਾਈ, ਹਰਮਨ ਚੀਮੇ ਦਾ। ਹਰਮਨ
ਐਕਚੁਅਲੀ ਆਲ ਦਾ ਮਤਲਬ
ਸ਼ੈਰੀ ਮਾਨ ਨੇ ਬਾਈ ਨੇ ਪਾਤੀ ਸੀ, ਕਹਿੰਦਾ ਵੀ ਲਵ you all ਮੇਰਾ।
ਬਾਈ ਨੇ ਤਾਂ ਮਜ਼ਾਕ ਕਰਿਆ ਥੋੜਾ ਜਿਹਾ,
ਨਹੀਂ ਮਜ਼ਾਕ ਨਹੀਂ, ਇਹ ਹੈ।
ਨਹੀਂ ਨਹੀਂ,
ਪੈਟ ਚੱਕ ਲਿਆ ਬਾਈ ਯਾਰ।
ਮੈਂ ਦੱਸਦਾ ਤੁਹਾਨੂੰ, ਮੈਂ ਦੱਸਦਾ, ਲਵ you all ਨਹੀਂ ਹੈਗਾ, ਲਵ you all ਹੈ।
ਹਾਂ, ਆਲ
ਆਲ ਮੈਨੇ ਉੱਲੂ ਹੁੰਦਾ।
ਬਾਈ
love you all.
Love you all,
Love you all ਆ ਕਿ ਆਇਲ ਆ?
all all.
ਕਈ ਵਾਰੀ ਬੰਦਾ ਆਪਣੀ ਮੁੱਛਾਂ ਦਾ ਤੇਲ ਦੀ ਮਸ਼ਹੂਰੀ ਵੀ ਦੇ ਦਿੰਦਾ ਵੀ ਆਇਲ ਕਹਿ ਕੇ।
ਉਹ ਮੈਂ ਹਰਮਨ ਚੀਮੇ ਬਾਈ ਨੂੰ ਪੁੱਛਿਆ, ਮੈਂ ਬਾਈ ਤੁਸੀਂ ਵੀ, ਮਾਮੇ ਨੇ ਪੁੱਛਿਆ ਸੀਗਾ ਬੱਦੋ ਵਾਲੀਆਂ ਨੇ, ਮਾਮਾ ਕਹਿੰਦਾ ਵੀ ਤੁਸੀਂ ਵੀ ਮੈਂ ਮੁੱਛਾਂ ਵਧਾਉਣੀਆਂ, ਮੇਰੇ ਮੁੱਛਾਂ ਨਹੀਂ ਵੱਧਦੀਆਂ।
ਅੱਛਾ।
ਬਾਈ ਕਹਿੰਦਾ ਦੇਸੀ ਘਿਓ ਲਾਇਆ ਕਰੋ।
ਚੀਮਾ ਬਾਈ ਕਹਿੰਦਾ ਬਾਈ ਸਾਨੂੰ ਤਾਂ ਖਾਣ ਨੂੰ ਨਹੀਂ ਮਿਲਦਾ, ਕੰਮ ਚੱਲ ਕਿੱਥੇ ਲਾ ਦੀ।
ਚੀਮਾ ਬਾਈ ਕਹਿੰਦਾ। ਚਲੋ ਮੈਨੂੰ ਲੱਗਦਾ Master saleem ਦੇ ਹੁਣ ਬਹੁਤ ਖਾੜੇ ਘੱਟ ਜਾਣੇ,
ਚਲੋ।
ਉਹ ਤਾਂ ਬਹੁਤ
ਨਹੀਂ, Master saleem ਨੇ ਇੱਕ ਵਾਰੀ ਦਲਜੀਤ ਨਾਲ ਵੀ ਪੰਗਾ ਲਿਆ ਸੀ, ਇਹ ਹਰੇਕ ਨਾਲ ਪੰਗਾ ਲੈਂਦਾ, ਪਰ ਹੁਣ
ਬਸ ਚੀਮੇ ਨਾਲ ਹੋਈ ਬਾਈ, ਚੀਮੇ ਨਾਲ
ਪਰ ਚੀਮੇ ਨਾਲ ਅੜ ਗਈ ਗਰਾਰੀ।
ਇਹਨੇ ਗਲਤ ਲੈ ਲਿਆ ਪੰਗਾ, ਗਲਤ ਜਗ੍ਹਾ ਤੇ।
ਕਰਾਈ ਹੋਈ
ਦਲਜੀਤ ਦਾ ਬਾਈ ਨੇ ਕਹਤਾ ਸੀ ਵੀ ਸਾਡਾ ਜੱਟ ਸੌਦਾ ਵੀ ਇੱਥੇ ਸਿੱਧਾ ਕਹਾਂਗੇ,
ਹਾਂ
ਬਾਈ।
ਪਰ ਜਿੱਥੇ ਚੀਮੇ ਨੇ ਗਰਾਰੀ ਲਾਤੀ ਨਾ, ਸਲੀਮ ਬਾਈ ਨਹੀਂ ਲਾ।
ਸਲੀਮ ਬਾਈ ਤਾਂ ਗਰਾਰੀਆਂ ਮਾਰਦਾ, ਚੀਮਾ ਤਾਂ ਤਰਾਰੀਆਂ ਵੀ ਮਾਰਦਾ,
ਕੀ ਮਾਰਦਾ ਉਹ?
ਤਰਾਰੀਆਂ
ਅੱਛਾ ਬਾਈ Master saleem ਗਰਾਰੀਆਂ ਮਾਰਦਾ, ਚੀਮਾ ਬਾਈ ਤਰਾਰੀਆਂ ਮਾਰਦਾ।
ਤਰਾਰੀਆਂ ਮਾਰਦਾ
ਚਲੋ ਛੱਡੋ ਯਾਰ ਗੱਲਾਂ, ਮੈਂ ਤਾਂ ਕਿੱਟ ਵੀ ਪੈਕ ਕਰਨੀ, ਆਸਟ੍ਰੇਲੀਆ ਜਾਣਾ ਉਹਦੇ ਨਾਲ, ਚੀਮੇ ਬਾਈ ਨਾਲ।
ਕਿਹਦੇ ਨਾਲ ਬਾਈ?
ਬਾਈ। ਸਾਨੂੰ ਵੀ ਜਹਾਜ਼ ਦੀ ਪਹੁੰਚ ਫੜਾ ਦਿਓ
ਲੈ ਬੂਥੀ ਦੇਖੀ, ਤੈਨੂੰ ਕੋਈ ਟੈਂਪੂ ਤੇ ਚੜਾਵੇ।
ਬਾਈ ਤੁਸੀਂ ਆਸਟ੍ਰੇਲੀਆ ਚੱਲੇ ਹੁਣ,
ਹਾਂ ਚੀਮੇ ਨਾਲ ਬਾਈ ਸਟੇਜ ਸੈਕਟਰੀ ਕਰਨੀ ਹੈ ਮੈਂ।
ਕਿੰਨੇ ਪੈਸੇ?
ਚੱਲ ਰਿਹਾ ਮੇਰਾ ਮਤਲਬ 1.25 ਲੱਖ ਰੁਪਈਆ ਇੱਕ ਸ਼ੋਅ ਦਾ।
ਚੀਮਾ ਬਾਈ ਫਿਰ ਸ਼ੁਰੂ ਦੇ ਕਿੰਨੇ ਪੈਸੇ ਲਊਗਾ
ਚੀਮੇ ਨੂੰ 8-9 ਲੱਖ ਤਾਂ ਇੱਕ ਸ਼ੋਅ ਦਾ ਮਿਲਣਾ ਚਾਹੀਦਾ,
ਬਣਦਾ।
ਬਾਈ?
ਇੰਨਾ ਦਾ ਬਣਦਾ ਵੀਰੇ, ਮਿਹਨਤ ਵੀ ਬਹੁਤ ਕਰੀ ਬੰਦੇ ਨੇ ਵੀਰੇ।
ਬਾਈ ਜੱਸੀ ਗਿੱਲ ਵੀ 5-7 ਲੱਖ ਰੁਪਏ ਲੈਂਦਾ ਸੀ ਤਾਂ ਫਿਰ ਜੱਸੀ ਗਿੱਲ ਤੋਂ, ਹਾਂ ਜੱਸੀ ਗਿੱਲ ਨੂੰ ਕੌਣ ਜਾਣਦਾ?
ਫਿਰ ਜੱਸੀ ਗਿੱਲ ਤਾਂ ਉੱਤੇ ਆ ਬਾਈ।
ਚੀਮੇ ਬਾਈ ਨੂੰ ਇੱਕ ਵੀਡੀਓ ਦੇਖੀ, ਕਹਿੰਦਾ ਇੱਕ ਕੁੜੀ ਹੁੰਦੀ ਹੈ, ਕੁੜੀ ਨਾ ਮੁੰਡੇ ਨੂੰ ਕਹਿੰਦੀ ਆ ਵੀ ਮੈਂ ਉਹ ਮੁੰਡੇ ਨੂੰ ਪਿਆਰ ਕਰੂੰਗੀ ਜਿਹਦੇ ਦੇ ਅੱਗੇ ਪਿੱਛੇ ਗੱਡੀਆਂ ਗੱਡੀਆਂ ਹੋਣ, ਹਨਾ।
ਅੱਛਾ।
ਤੇ ਇੱਕ ਫਿਰ ਉਹ ਕੁੜੀ ਨਾ ਉਹਨੂੰ ਕਹਿ ਕੇ ਚਲੀ ਜਾਂਦੀ ਆ। ਇੱਕ ਮੁੰਡਾ ਨਾ ਉੱਥੇ ਕੰਮ ਕਰਦਾ ਹੁੰਦਾ ਤੇ ਉਹ ਕਹਿੰਦਾ ਬਾਈ ਮੈਨੂੰ ਛੁੱਟੀ ਦੇ ਦਿਓ, ਉਹ ਛੁੱਟੀ ਦੇ ਦਿੰਦਾ ਉਹਨੂੰ। ਉਹ ਮੁੰਡਾ ਨਾ ਆਪਦੀ ਗੱਡੀ ਆਪੇ ਧੋਣ ਲੱਗਿਆ ਹੁੰਦਾ ਮਾਲਕ, ਤੇ ਉਹ ਕੁੜੀ ਆਉਂਦੀ ਉਧਰੋਂ, ਕਹਿੰਦੀ ਕਿਉਂ ਤੈਨੂੰ ਮੈਂ ਕਿਹਾ ਸੀ ਨਾ ਵੀ ਉਹਦੇ ਨਾਲ ਪਿਆਰ ਕਰੂੰਗੀ ਜਿਹਦੇ ਲਈ ਅੱਗੇ ਪਿੱਛੇ ਗੱਡੀ ਹੋਣਾ, ਹਰ ਇੱਕ ਜ਼ਬਾਨ ਤੇ ਉਹਦਾ ਨਾਂ ਹੋਵੇ, ਹਨਾ।
ਹੂੰ। ਹਾਂ ਹਾਂ
ਚੱਲ ਭਾਈ ਉਹਦਾ ਜਿਹੜਾ ਕਹਿੰਦੀ ਮੈਂ ਤਾਂ ਆਪਦੇ ਬॉयਫ੍ਰੈਂਡ ਨੂੰ ਮਿਲਾਉਣੀ ਆ ਤੈਨੂੰ, ਉਹਦਾ ਬॉयਫ੍ਰੈਂਡ ਆਉਂਦਾ ਉਧਰ, ਕਹਿੰਦੀ ਇਹ ਮੇਰਾ ਬॉयਫ੍ਰੈਂਡ ਹਰਮਨ, ਹਨਾ।
ਹਾਂ
ਤੇ ਕਹਿੰਦਾ ਅੱਛਾ, ਤੇ ਕਹਿੰਦਾ ਪਾਗਲ ਮੈਨੂੰ ਤੂੰ ਤਾਂ ਛੁੱਟੀ ਲੈ ਕੇ ਗਿਆ, ਤੂੰ ਇਹਨਾਂ ਨੂੰ ਬੁਲਾਈ ਜਾਨੀ ਆ। ਕਹਿੰਦਾ ਗੱਲ ਸੁਣ, ਤੂੰ ਸੱਚ ਕਹਿੰਦੀ ਸੀ ਜਿਹਦੇ ਅੱਗੇ ਪਿੱਛੇ ਗੱਡੀ ਆਉਣ, ਹਰ ਇੱਕ ਦੀ ਜ਼ਬਾਨ ਤੇ ਨਾਮ ਹੋਵੇ, ਮੈਂ ਤੂੰ ਪਿਆਰ ਉਹੀ ਮੁੰਡੇ ਨੂੰ ਕੀਤਾ, ਤੈਨੂੰ ਉਹੀ ਮਿਲਿਆ, ਹਨਾ।
ਹਾਂ।
ਕਹਿੰਦਾ ਮੇਰੀ ਗਰਾਜ ਤੇ ਕੰਮ ਕਰਦਾ, ਗੱਡੀਆਂ ਤੋਂ ਦਾ, ਕਹਿੰਦਾ ਇਹਦਾ ਨਾਮ ਪੁੱਛ ਕੀ ਆ?
ਹੂੰ।
ਕਹਿੰਦੀ ਕੀ? ਕਹਿੰਦਾ Harman Cheema. ਫਿਰ ਉਧਰੋਂ ਇੱਕ ਉਹਦਾ ਦੋਸਤ ਆਉਂਦਾ, ਉਹ ਕਹਿੰਦਾ ਬੱਲੇ ਬੱਲੇ ਰੰਧਾਵੇ ਆ ਗਿਆ ਤੂੰ।
ਹਾਂ।
ਇੱਕ ਹੋਰ ਆ ਗਿਆ, ਉਹ ਕਹਿੰਦਾ ਬੱਲੇ ਬੱਲੇ ਯੋ ਯੋ ਨਛੱਤਰ ਤੂੰ ਵੀ ਆ ਗਿਆ। ਉਹਨੇ ਇਕੱਠੇ ਕਰਦੇ, ਬਹੁਤ ਵਧੀਆ ਲੱਗਿਆ। ਹਰਮਨ ਚੀਮੇ ਬਾਈ ਨੂੰ ਬੈਸਟ ਆਫ ਲੱਕ ਕਰਨਾ ਆਪਣੇ ਵੱਲੋਂ, ਸਾਰਿਆਂ ਵੱਲੋਂ।
ਬਾਕੀ ਬਾਈ 18 ਤਰੀਕ ਨੂੰ ਦੇਖੋ ਕੀ ਬਣਦਾ,
18 ਤਰੀਕ ਨੂੰ ਮੈਨੂੰ ਲੱਗਦਾ ਬਾਈ ਨੇ ਘੜਿਲ ਕੱਢ ਦੇਣਾ ਇਹਨੇ, ਕਿਉਂਕਿ ਸਿੱਧੀ ਐਮਏ ਬਾਈ ਨਾਲ ਮੈਂ ਕਹਿੰਦਾ ਚੀਮੇ ਬਾਈ ਬਰਾਬਰ ਗਰਾਰੀਆਂ Master saleem.
ਕਿਸਮਤ ਤੇ ਸਲੇਟੀਆਂ।
18 ਤਾਂ ਪਰਸੋਂ ਹੀ ਆ, ਕੱਲ ਹੈ, ਕੱਲ ਹੈ, ਕੱਲ
ਹਾਂ
ਕੱਲ ਤੱਕ ਦੀ ਵੇਟ,
ਓਏ
ਕੱਲ ਨੂੰ ਪੈਣਗੇ ਧਮਾਕੇ ਬਈ। ਤੇ ਹੁਣ ਐਮੀ ਵਿਰਕ ਦਾ ਕੀ ਬਣੂਗਾ?
ਹਰਮਨ ਚੀਮੇ ਨੂੰ ਤੇ ਐਮੀ ਵਿਰਕ ਵੀਰੇ ਨੂੰ ਬੈਸਟ ਆਫ ਲੱਕ ਜੀ।
ਦੋਨਾਂ ਨੂੰ ਵੀਰੇ ਸਾਡੇ ਵੱਲੋਂ,
ਤੇ ਐ ਦੇਖੋ ਦੋ ਹੀ ਕਿਸ਼ਤੀਆਂ 'ਚ ਪੈਰ ਨਹੀਂ ਧਰਨਾ ਕਿਸੇ ਵੀ ਫੈਨ ਨੇ, ਐਮੀ ਬਾਈ ਦੇ ਨੇ ਜਾਂ ਹਰਮਨ ਦੇ ਬਾਈ ਦੇ ਨੇ, ਇੱਕ ਕਿਸ਼ਤੀ 'ਤੇ ਧਰਿਓ ਪਾਰ ਜਾਓਗੇ। ਜੇ ਦੋਨਾਂ ਨੇ ਧਰ ਲਿਆ ਨਾ ਤੁਸੀਂ ਹਿਲਾ ਦੇਣਾ, ਉੱਥੋਂ ਬੈਲੈਂਸ ਨਹੀਂ ਰਹਿਣਾ ਹੈਗਾ ਉਹ ਦੋਵੇਂ ਫਿਰ
ਦੋਵਾਂ ਨੂੰ ਡੋਬਣਗੇ।
ਪਰ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਵੀ ਐਮੀ ਬਾਈ ਦੀ ਕੈਸਟ ਉੱਪਰ ਆਵੇ, ਹਨਾ।
ਪਰ ਹਾਂ,
ਕਿਉਂਕਿ ਚੀਮੇ ਵਾਲੇ ਦਾ ਬਿਨਾਂ ਜ਼ੋਰ ਲਾਏ ਆਈ ਜਾਣਾ।
ਕਿਉਂਕਿ ਚੀਮੇ ਬਾਈ ਦੀ ਫੈਨ ਫੋਲੋਇੰਗ ਬਹੁਤ ਆ।
ਹੂੰ।
ਉਹ ਜੇ ਬਾਈ ਨੇ ਗਾਣੇ ਵਿੱਚ ਵੀ ਕਹਤਾ ਨਾ ਲਵ you all, ਠੀਕ ਆ ਨਾ, ਤੇ ਉਹਦਾ ਮਤਲਬ ਉੱਲੂ, ਤੇ ਨਾ ਗਾਣਾ ਹਿੱਟ ਹੈ।
ਉਹ ਦਾ ਮਤਲਬ ਉੱਲੂ।
ਕਿਹਦੇ ਆ ਬਾਈ ਦੇ ਗਾਣੇ ਵੀ ਆਏ ਨੇ, ਇੱਕ ਉਹ ਆਇਆ ਸੀ ਬਾਹੂਬਲੀ,
ਬਾਹੂਬਲੀ ਦੇ ਵਿੱਚ ਮਾਡਲਿੰਗ ਵੀ ਕਰੀ ਹੈ ਬਾਈ ਨੇ।
ਬਾਈ ਕਰਕੇ ਗੀਤ ਹਿੱਟ ਹੋ ਗਿਆ ਹੁਣ
ਵਾਹ, ਉਹ ਗਾਣਾ ਹੀ ਉਹਨਾਂ ਕੇ ਚੱਲਿਆ ਜਿੱਥੇ ਚੀਮਾ ਬਾਈ ਸੀਗਾ।
ਬਾਈ। ਸੁਣੋ, ਕੱਲੇ ਸਿੰਗਰ ਨਾ ਕਹੋ, ਖਤਰਾ ਵੀਰੇ ਤੁਹਾਡੀ ਜਾਨ ਨੂੰ ਵੀ ਪੈ ਗਿਆ।
ਕਿਆ ਬਾਤ ਹੈ।
ਬਾਈ ਨੇ ਮਾਡਲਿੰਗ ਵੀ ਕਰਤੀ, ਸੋਚਣਾ ਨਹੀਂ ਪਾਤਾ।
ਬਾਈ ਨੇ ਮੁੱਛਾਂ ਰੱਖੇ ਨੇ, ਮੈਂ ਮੁੱਛਾਂ ਕਟਾ ਦੂੰ ਫਿਰ।
ਉਹ ਕੁਛ ਤਾਂ ਘਟਾਉਣਾ ਹੀ ਪੈਣਾ।
ਸਹੀ ਗੱਲ ਹੈ।
ਚਲੋ ਜੀ ਠੀਕ ਹੈ, ਓਕੇ, ਮਿਲਦੇ ਆ 18 ਤਰੀਕ ਨੂੰ।
ਚਲੋ ਜੀ, ਇਹ ਸੀਗਾ ਐਮੀ ਬਾਈ ਦੇ ਗਾਣੇ ਵਾਸਤੇ ਤੇ ਹਰਮਨ ਚੀਮੇ ਬਾਈ ਨੂੰ ਬੈਸਟ ਆਫ ਲੱਕ ਤੇ ਦੋਨਾਂ ਨੂੰ ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕੱਲ ਨੂੰ ਖੁੱਲਣਗੀਆਂ ਤਕਦੀਰਾਂ, ਬਦਲ ਜਾਣਗੇ ਰੰਗ।
ਮੈਂ ਤੁਹਾਡਾ ਆਪਣਾ ਜੱਗੀ ਕਰੋੜ, ਦਲਾਵਰ ਸਿੱਧੂ ਤੇ ਕੈਲਾ ਬੁੜਾ ਨਾਲ ਜੀ ਤੇ ਦਦਾਰ D. Thank you so much, love you love you.
okay ਜੀ, love you all.